ਔਰ ਇਸ ਵਕਤ ਦੀ ਬੇਹੱਦ ਵੱਡੀ ਖਬਰ, ਜੇਲ੍ਹ ਦੇ ਵਿੱਚ ਬੰਦ ਲਾਰੈਂਸ ਬਿਸ਼ਨੋਈ ਦੀ ਇੱਕ ਵਾਰ ਫੇਰ ਵੀਡੀਓ ਕਾਲ ਜਿਹੜੀ ਹੈਗੀ ਹੈ ਉਹ ਲੀਕ ਹੋਈ ਹੈ, ਵਾਇਰਲ ਹੋਈ ਹੈ। ਬਿਲਕੁਲ ਤੁਸੀਂ ਸਹੀ ਸੁਣਿਆ, ਲਾਰੈਂਸ ਬਿਸ਼ਨੋਈ ਗੁਜਰਾਤ ਦੇ ਵਿੱਚ ਜੇਲ੍ਹ 'ਚ ਬੰਦ ਹੈ ਤੇ ਹੁਣ ਉਸਨੇ ਵੀਡੀਓ ਕਾਲ ਕੀਤੀ ਹੈ ਜੇਲ੍ਹ ਦੇ ਅੰਦਰੋਂ, ਔਰ ਵੀਡੀਓ ਕਾਲ ਦੁਬਈ 'ਚ ਬੈਠੇ ਆਪਣੇ ਸਾਥੀ ਸ਼ਹਿਜ਼ਾਦ ਨੂੰ ਕੀਤੀ ਹੈ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਈਦ ਦੀਆਂ ਵਧਾਈਆਂ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਨਾਲ ਦੀ ਨਾਲ ਅਗਲੇ ਪਾਸਿਓਂ ਉਸ ਦੇ ਸਾਥੀ ਨੇ ਕਿਹਾ ਏ ਕਿ ਬਹੁਤ ਸ਼ੁਕਰੀਆ ਅਦਾ ਕੀਤਾ ਲਾਰੈਂਸ ਬਿਸ਼ਨੋਈ ਦਾ, ਤੇ ਨਾਲ ਦੀ ਨਾਲ ਉਸ ਦਾ ਸਾਥੀ ਇਹ ਵੀ ਕਹਿੰਦਾ ਸੁਣਾਈ ਦੇ ਰਿਹਾ ਹੈ, ਦਿਖਾਈ ਦੇ ਰਿਹਾ। ਉਹਨਾਂ ਨੇ ਦੱਸਿਆ ਹੈ ਕਿ ਅੱਜ ਦੁਬਈ ਜਾਂ ਜਿਹੜੇ ਹੋਰ ਦੇਸ਼ ਹੈਗੇ ਆ ਉੱਥੇ ਈਦ ਹੈ, ਤੇ ਇਦੋਂ ਇਲਾਵਾ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਕੰਟਰੀ ਜਿਹੜੇ ਹੈਗੇ ਆ ਉੱਥੇ ਈਦ ਕਦੋਂ ਹੈ ਜਾਂ ਕੱਲ੍ਹ ਨੂੰ ਹੈ। ਇਸ ਦੇ ਜਵਾਬ ਦੇ ਵਿੱਚ ਲਾਰੈਂਸ ਬਿਸ਼ਨੋਈ ਨੇ ਕਿਹਾ ਕਿ ਠੀਕ ਹੈ, ਉੱਥੇ ਫਿਰ ਮੈਂ ਕੱਲ੍ਹ ਨੂੰ ਵੀ ਫੋਨ ਕਰਦਾ। ਹੁਣ ਤੁਸੀਂ ਖੁਦ ਅੰਦਾਜ਼ਾ ਲਾ ਲਓ ਲਾਰੈਂਸ ਬਿਸ਼ਨੋਈ ਦੇ ਹੌਸਲੇ ਕਿਸ ਕਦਰ ਜਿਹੜੇ ਹੈਗੇ ਆ ਬੁਲੰਦ ਹੋ ਚੁੱਕੇ ਆ, ਜਾਂ ਲਾਰੈਂਸ ਬਿਸ਼ਨੋਈ ਦਾ ਕੱਦ ਕਾਠ ਜਿਹੜਾ ਤੁਸੀਂ ਖੁਦ ਦੇਖ ਲਓ ਕਿ ਕਿੱਡਾ ਕੁ ਜ਼ਿਆਦਾ ਹੈ ਕਿ ਜੇਲ੍ਹਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਕੋਲੇ ਹਰ ਇੱਕ ਆ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਸੁਵਿਧਾ ਉਹ ਮਿਲਦੀ ਹੈ। ਲਾਰੈਂਸ ਬਿਸ਼ਨੋਈ ਨੂੰ ਜੇਲ੍ਹ ਦੇ ਵਿੱਚ ਹਰ ਇੱਕ ਚੀਜ਼ ਮੁਹੱਈਆ ਕਰਵਾਈ ਗਈ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਕੋਲੇ ਹਰ ਇੱਕ ਚੀਜ਼ ਹੈ ਜਿਸ ਨੂੰ ਉਸ ਦੀ ਜ਼ਰੂਰਤ ਹੈ ਜਾਂ ਜੋ ਉਸ ਦਾ ਮਨ ਕਰਦਾ ਏ ਲਾਰੈਂਸ ਬਿਸ਼ਨੋਈ ਦੇ ਸਾਹਮਣੇ ਪੇਸ਼ ਹੋ ਜਾਂਦੀ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਇੰਟਰਵਿਊ ਜਿਹੜੇ ਪੰਜਾਬ ਦੀਆਂ ਜੇਲ੍ਹਾਂ 'ਚੋਂ ਹੋਏ ਸੀਗੇ ਜਾਂ ਇੰਟਰਵਿਊ ਉਦੋਂ ਪਹਿਲਾਂ ਜਿਹੜੇ ਹੋਏ ਸੀਗੇ ਲਾਰੈਂਸ ਬਿਸ਼ਨੋਈ ਦੇ, ਉਦੋਂ ਤੁਸੀਂ ਦੇਖ ਸਕਦੇ ਹੋ ਉਦੋਂ ਵੀ ਜੇਲ੍ਹ ਦੇ ਵਿੱਚ ਬੰਦ ਸੀ ਲਾਰੈਂਸ ਬਿਸ਼ਨੋਈ, ਤੇ ਹੁਣ ਫੇਰ ਜੇਲ੍ਹ ਦੇ ਵਿੱਚੋਂ ਹੀ ਵੀਡੀਓ ਕਾਲ ਜਿਹੜੀ ਹੈ ਲਾਰੈਂਸ ਬਿਸ਼ਨੋਈ ਨੇ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲਾਰੈਂਸ ਬਿਸ਼ਨੋਈ ਨੇ ਟਿੱਕਾ ਜਿਹੜਾ ਮੱਥੇ ਤੇ ਲਾਇਆ ਹੋਇਆ ਹੈ, ਤੇ ਦੂਸਰੇ ਪਾਸੇ ਇਸ ਸਾਥੀ ਦਾ ਨਾਂ ਜਿਹੜਾ ਲਾਰੈਂਸ ਬਿਸ਼ਨੋਈ ਦਾ ਉਹਦਾ ਸ਼ਹਿਜ਼ਾਦ ਦੱਸਿਆ ਜਾ ਰਿਹਾ, ਜਿਸ ਨੂੰ ਈਦ ਦੀਆਂ ਵਧਾਈਆਂ ਦਿੱਤੀਆਂ ਲਾਰੈਂਸ ਬਿਸ਼ਨੋਈ ਨੇ। ਤੇ ਸਭ ਨੂੰ ਪਤਾ ਹੈ ਕਿ ਕੱਲ੍ਹ ਹਜੇ ਈਦ ਦਾ ਪਾਵਨ ਦਿਹਾੜਾ ਜਿਹੜਾ ਹੈਗਾ ਉਹ ਲੰਘ ਕੇ ਹਟਿਆ, ਤੇ ਇਹਦਾ ਮਤਲਬ ਕਿ ਜਿਹੜੀ ਇਹ ਵੀਡੀਓ ਤਾਜ਼ਾ ਹੀ ਹੈ ਜਿਸ ਦੇ ਵਿੱਚ ਈਦ ਦੀਆਂ ਵਧਾਈਆਂ ਦੇ ਰਹੀਆਂ ਦੇ ਰਿਹਾ ਲਾਰੈਂਸ ਬਿਸ਼ਨੋਈ, ਤੇ ਦੂਜੇ ਪਾਸਿਓਂ ਉਸ ਦਾ ਸਾਥੀ ਕਹਿ ਰਿਹਾ ਹੈ ਕਿ ਦੁਬਈ ਜਾਂ ਹੋਰ ਦੇਸ਼ਾਂ ਦੇ ਵਿੱਚ ਅੱਜ ਮਨਾਈ ਜਾ ਰਹੀ ਹੈ ਈਦ, ਜਾਂ ਫਿਰ ਕਈ ਦੇਸ਼ਾਂ ਦੇ ਵਿੱਚ ਕੱਲ੍ਹ ਮਨਾਈ ਜਾਊਗੀ। ਤੇ ਨਾਲ ਦੀ ਨਾਲ ਲਾਰੈਂਸ ਬਿਸ਼ਨੋਈ ਇਹ ਵੀ ਕਹਿੰਦਾ ਸੁਣਾਈ ਦੇ ਰਿਹਾ ਕਿ ਠੀਕ ਹੈ, ਉੱਥੇ ਮੈਂ ਕਾਲ ਕੱਲ੍ਹ ਨੂੰ ਕਰਦਾ। ਸੋ ਬਿੱਲ ਤੁਸੀਂ ਦੇਖ ਸਕਦੇ ਹੋ, ਤੁਸੀਂ ਸਮਝ ਸਕਦੇ ਹੋ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਹੌਸਲੇ ਕਿਸ ਕਦਰ ਬੁਲੰਦ ਹੈ, ਕਿੱਡਾ ਕੁ ਵੱਡਾ ਜਿਹੜਾ ਰੁਤਬਾ ਇਸ ਟਾਈਮ ਲਾਰੈਂਸ ਬਿਸ਼ਨੋਈ ਦਾ ਹੋ ਚੁੱਕਿਆ ਹੈ ਕਿ ਹੁਣ ਕਿਸੇ ਚੀਜ਼ ਦਾ ਵੀ ਲੱਗਦਾ ਲਾਰੈਂਸ ਬਿਸ਼ਨੋਈ ਨੂੰ ਡਰ ਨਹੀਂ ਰਿਹਾ, ਕਿਉਂਕਿ ਆ ਜਿਹੜਾ ਆਮ ਬੰਦਾ ਹੁੰਦਾ ਹੈ ਉਸ ਦੇ ਕੋਲੇ ਜੇਲ੍ਹ ਦੇ ਵਿੱਚ ਫੋਨ, ਉਹ ਵੀ ਵੀਡੀਓ ਕਾਲ, ਕਿਉਂਕਿ ਜੇਲ੍ਹਾਂ ਦੇ ਵਿੱਚ ਜੈਮਰ ਲੱਗੇ ਹੁੰਦੇ ਆ ਜਿਹੜਾ ਨੈਟਵਰਕ ਫੋਨ ਤੇ ਨਹੀਂ ਆਉਣ ਦਿੰਦੇ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੀ ਵੀਡੀਓ ਕਾਲ ਲਾਰੈਂਸ ਬਿਸ਼ਨੋਈ ਕਰ ਰਿਹਾ, ਇਹਦੇ 'ਚ ਕੋਈ ਪਿਕਸਲੇਟ ਨਹੀਂ ਹੋ ਰਹੀ, ਬਿਲਕੁਲ ਐਚ ਡੀ ਹਾਈ ਡੈਫੀਨੇਸ਼ਨ ਦੇ ਵਿੱਚ ਇਹ ਵੀਡੀਓ ਕਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਲੱਗਦਾ ਲਾਰੈਂਸ ਬਿਸ਼ਨੋਈ ਦੇ ਮੋਬਾਈਲ ਤੇ ਵੀ ਜਿਹੜੇ ਜੇਲ੍ਹਾਂ 'ਚ ਜੈਮਰ ਲੱਗੇ ਆ ਉਹਨਾਂ ਦਾ ਕੋਈ ਅਸਰ ਨਹੀਂ ਹੈ, ਜਾਂ ਫਿਰ ਕਹਿ ਲਈਏ ਕਿ ਲਾਰੈਂਸ ਬਿਸ਼ਨੋਈ ਦਾ ਫੋਨ ਜਿਹੜਾ ਹੈਗਾ ਉਹਨਾਂ ਤੋਂ ਵੀ ਮੁਕਤ ਹੈ, ਜੈਮਰਾਂ ਦਾ ਕੋਈ ਅਸਰ ਜਿਹੜਾ ਹੈਗਾ ਉਹ ਨਹੀਂ ਹੁੰਦਾ ਦਿਖਾਈ ਦੇ ਰਿਹਾ। ਬਿਲਕੁਲ ਬੇਹੱਦ ਵੱਡੀ ਖਬਰ ਇਸ ਟਾਈਮ ਤੁਹਾਡੀ ਸਕਰੀਨ ਤੇ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਹੌਸਲੇ ਕਿੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਹੈ, ਉਸ ਦਾ ਰੁਤਬਾ ਕਿੰਨਾ ਕੁ ਜ਼ਿਆਦਾ ਵੱਧ ਚੁੱਕਿਆ ਹੈ, ਤੁਸੀਂ ਖੁਦ ਅੰਦਾਜ਼ਾ ਲਾ ਲਓ ਕਿ ਇਸ ਟਾਈਮ ਗੁਜਰਾਤ ਦੇ ਵਿੱਚ ਜੇਲ੍ਹ 'ਚ ਬੰਦ ਹੈ ਲਾਰੈਂਸ ਬਿਸ਼ਨੋਈ ਤੇ ਉੱਥੋਂ ਵੀਡੀਓ ਕਾਲ ਜਿਹੜੀ ਹੈ ਲਾਰੈਂਸ ਬਿਸ਼ਨੋਈ ਨੇ ਕੀਤੀ ਹੈ। ਇਹ ਤੁਸੀਂ ਖੁਦ ਅੰਦਾਜ਼ਾ ਲਾ ਲਓ ਕਿ ਈਦ ਦਾ ਪਾਵਨ ਦਿਹਾੜਾ ਹੁਣੇ ਹਜੇ ਲੰਘ ਕੇ ਹਟਿਆ ਕੱਲ੍ਹ ਹੀ, ਤੇ ਇਹ ਵੀਡੀਓ ਜਿਹੜੀ ਹੈ ਉਹ ਤਾਜ਼ਾ ਲੱਗ ਰਹੀ ਹੈ ਔਰ ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਦੇਖ ਸਕਦੇ ਹੋ ਤੁਸੀਂ ਮੱਥੇ ਤੇ ਟਿੱਕਾ ਲੱਗਿਆ ਹੋਇਆ ਏ। ਸੋ ਇੱਥੋਂ ਅੰਦਾਜ਼ਾ ਲਾ ਲਓ ਕਿ ਲਾਰੈਂਸ ਬਿਸ਼ਨੋਈ ਦੇ ਕੋਲੇ ਚਾਹੇ ਉਹ ਕਿਸੇ ਵੀ ਸੂਬੇ ਦੀ ਜੇਲ੍ਹ ਦੇ ਵਿੱਚ ਰਵੇ, ਉਹਦੇ ਕੋਲੇ ਸੁੱਖ ਸਹੂਲਤਾਂ ਦੀ ਕੋਈ ਵੀ ਘਾਟ ਨਹੀਂ ਹੈ। ਨਾ ਤਾਂ ਪਹਿਲਾਂ ਜਦੋਂ ਇੰਟਰਵਿਊ ਹੋਏ ਸੀ ਉਦੋਂ ਕੋਈ ਦਿੱਕਤ ਸੀ ਆ ਵੀਡੀਓ ਕਾਲ ਦੀ, ਤੇ ਨਾ ਹੁਣ ਇਸ ਟਾਈਮ ਜਿੱਥੇ ਲਾਰੈਂਸ ਬਿਸ਼ਨੋਈ ਹੈ ਉੱਥੇ ਲਾਰੈਂਸ ਬਿਸ਼ਨੋਈ ਕੋਲੇ ਕਿਸੇ ਚੀਜ਼ ਦੀ ਘਾਟ ਹੈ। ਬਿਲਕੁਲ ਇਹ ਮੂੰਹੋਂ ਬੋਲਦੀਆਂ ਤਸਵੀਰਾਂ ਜਿਸ ਨੂੰ ਦੇਖ ਕੇ ਸਾਰਾ ਕੁਝ ਕਲੀਅਰ ਹੋ ਜਾਂਦਾ ਹੈ।
दुबई वगैरह में आज हो गई है ना, पाकिस्तान में कल होनी। नहीं नहीं आज नहीं होगी, आज नहीं है। बाहर दूसरी जो कंट्री है ना उधर आज है, बाकी कल होगी।
ऑर्डर कोई भी अच्छे खाना देना।
दुबई वगैरह में आज हो गई है ना, पाकिस्तान में कल होनी। नहीं नहीं आज नहीं होगी, आज नहीं है। बाहर दूसरी जो कंट्री है ना उधर आज है, बाकी कल होगी।
ऑर्डर कोई भी अच्छे खाना देना।